ਕੀ ਹਾਲ ਚਾਲ ਹੈ? ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਨੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ, ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
ਹੋ ਮੇਰੀ ਕਾਲੀ ਐਕਟਿਵਾ ਦਾ ਇੱਕ ਦਿਨ ਖੜ ਗਿਆ ਹੈਂਡਲ ਫੜ ਕੇ, ਪਾਣੀ ਪਾਣੀ ਹੋ ਗਈ ਮੈਂ, ਹਾਏ ਪੱਟੂ ਹਾਂ ਕਰਵਾਉਂਦਾ ਅੜ ਕੇ, ਕਹਿੰਦਾ ਕੁੜਤੀ ਤੇਰੀ ਦੇ ਮੈਨੂੰ ਲਟਕਣ ਪੱਟ ਦੇ, ਇੱਕ ਲੱਟ ਦਾ ਕੋਬਰਾ ਗਿਰਦਾ ਨੀ ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਕਦੋਂ ਦਾ। ਚਲੋ ਮੁੰਡਾ ਤਾਂ ਗੇੜੇ ਮਾਰਦਾ, ਸੋ ਅਸੀਂ ਅੱਜ ਪਿੰਡ ਦੇ ਗੇੜੇ ਨਹੀਂ, ਅਸੀਂ ਪਾਪਾ ਟੋਏ ਦੇ ਗੇੜੇ ਮਾਰਨੇ ਆ, ਠੀਕ ਹੈ। ਸੋ ਪ੍ਰੋਗਰਾਮ ਇੱਕ ਮੁਲਾਕਾਤ, ਇੱਕ ਮੁਲਾਕਾਤ ਦੇ ਵਿੱਚ ਅੱਜ ਦੇਸੀ ਡੱਬ ਦੀ ਟੀਮ ਜੋ ਹੈ ਉਹ ਸਾਡੇ ਨਾਲ ਜੁੜ ਚੁੱਕੀ ਹੈ, ਜੋ ਲੈ ਕੇ ਆ ਰਹੇ ਨੇ live concert of Desi Dub, live concert of Rupinder Handa, ਜੋ ਕਿ twenty seventh of ਜੂਨ ਨੂੰ ਹੋਏਗਾ ਔਰ ਇਹ ਸਿਰਫ ਔਰ ਸਿਰਫ ਔਰਤਾਂ ਵਾਸਤੇ, ਯਾਨੀ ਕਿ ਓਨਲੀ ਫॉर ਲੇਡੀਜ਼। ਦਸ ਡਾਲਰ ਦੀ ਟਿਕਟ ਤੇ ਬਾਕੀ ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ, ਸੋ ਕਿੰਨੀ ਦੇਰ ਚ ਰੁਪਿੰਦਰ ਹਾਂਡਾ ਦੀ ਪਹੁੰਚੇਗੀ ਕਾਲੀ ਐਕਟਿਵਾ ਔਰ ਝੂਟੇ ਕਿੰਨੇ ਕਿੰਨੇ ਲੈਣੇ ਆ? ਦਸ ਡਾਲਰ ਦੀ ਟਿਕਟ ਦੇ ਵਿੱਚ ਸਾਰੇ ਹੀ ਚੜ ਜਾਈਓ, ਬਾਕੀ ਰੁਪਿੰਦਰ ਹਾਂਡਾ ਜਾਣੇ ਜਾਂ ਫਿਰ ਕਾਲੀ ਐਕਟਿਵਾ ਜਾਣੇ, ਠੀਕ ਹੈ ਨਾ। ਸੋ ਸਾਡੇ ਨਾਲ ਜੁੜ ਚੁੱਕੀ ਹੈ ਦੇਸੀ ਡੱਬ ਦੀ ਟੀਮ, ਸੋ ਸਾਰਿਆਂ ਨੂੰ ਅਸੀਂ ਸਤਿ ਸ੍ਰੀ ਅਕਾਲ ਕਹਿੰਦੇ ਆ। ਸੋ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਸਾਰਿਆਂ ਦੇ? ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਕਿ ਤੁਹਾਡੇ ਹਾਲ ਚਾਲ ਕੀ ਹੈ?
ਬਸ ਬਹੁਤ ਵਧੀਆ ਗਾਚਾ ਜੀ।
ਬਹੁਤ ਵਧੀਆ।
ਹਾਂਜੀ, ਤੁਹਾਨੂੰ ਦੇਖ ਕੇ ਸਾਡੇ ਹਾਲ ਚਾਲ ਹੋਰ ਵੀ ਵਧੀਆ ਹੋ ਗਏ।
ਤੁਹਾਡੇ ਸੂਟ ਤੁਹਾਡੇ ਸੂਟ ਦੇਖ ਕੇ ਮੇਰੇ ਹਾਲ ਚਾਲ ਖਰਾਬ ਹੋ ਗਏ, ਕਿਉਂਕਿ ਮੈਂ ਅੱਜ ਕੋਟ ਪੈਂਟ ਪਾ ਕੇ ਆ ਗਈ ਆ, ਕਿਉਂਕਿ ਮੈਂ ਕਿਤੇ ਜਾਣਾ ਸੀ, ਠੀਕ ਹੈ ਨਾ। ਤੋ ਜਦੋਂ ਆਪਾਂ ਸੋਚਦੇ ਹੁੰਦੇ ਨੇ ਕਿ ਅੱਛਾ ਹੁਣ ਕੀ ਪਾ ਕੇ ਜਾਈਏ, ਕੀ ਪਾ ਕੇ, ਇੱਥੇ ਨਿਊਜ਼ੀਲੈਂਡ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਹੁੰਦੀ ਕਿੱਦਾਂ ਆ, ਜੇ ਤੁਸੀਂ ਅੱਛਾ ਇੱਕ ਇੰਡੀਅਨ ਫੰਕਸ਼ਨ ਫੰਕਸ਼ਨ ਤੇ ਜਾਣਾ, ਫਿਰ ਤੁਸੀਂ ਸਾਡੇ ਕੋਲ ਕੋਈ ਇਦਾਂ ਦੀ ਫੰਕਸ਼ਨ ਆ ਜਾਂਦਾ ਕਿ ਤੁਹਾਨੂੰ ਮਤਲਬ ਪੈਂਟ ਵੀ ਪਾਉਣੀ ਪੈਣੀ ਹੈ, ਮਤਲਬ ਫਿਰ ਬੰਦਾ ਕਨਫਿਊਜ਼ ਜਿਹਾ ਹੋ ਜਾਂਦਾ ਨਾ। ਸੋ ਮੈਂ ਕਨਫਿਊਜ਼ ਹੁੰਦਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬਾਕੀਆਂ ਨੇ ਤਾਂ ਸੂਟ ਪਾਏ ਹੋਣੇ ਆ ਤੇ ਤੁਹਾਡੇ ਚਾਰ ਚੰਨ ਲੱਗ ਗਏ ਆ, ਸਟੂਡੀਓ ਦੇ ਵਿੱਚ ਵੀ ਲੱਗ ਗਏ ਆ ਤੇ ਤੁਹਾਡੇ ਸੂਟਾਂ ਨੂੰ ਵੀ ਚਾਰ ਚੰਨ ਲੱਗ ਗਏ ਆ। ਤੁਸੀਂ ਇੰਨੇ ਸੋਹਣੇ ਸੋਹਣੇ ਸੂਟ ਪਾ ਕੇ ਆਏ ਹੋ, ਸਟੂਡੀਓ ਦੇ ਵਿੱਚ ਸ਼ਾਮਿਲ ਹੋ ਗਿਆ। ਤੇ ਅੱਜ ਆਪਾਂ ਗੱਲ ਕਰਨੀ ਹੈ ਕਾਲੀ ਐਕਟਿਵਾ ਦੀ, ਠੀਕ ਹੈ ਨਾ, ਜਿਹਨੂੰ ਲੈ ਕੇ ਆ ਰਿਹਾ ਰੁਪਿੰਦਰ ਹਾਂਡਾ। ਸਤਾਈ ਜੂਨ ਨੂੰ ਸਾਰਿਆਂ ਨੇ ਪਹੁੰਚਣਾ ਹੈ ਔਰ ਇਹਦੇ ਬਾਰੇ ਚ ਜਾਣਕਾਰੀ ਦੇਣ ਵਾਸਤੇ ਸਾਡੇ ਕੋਲ ਬਿਲਕੁਲ ਜੀ ਆਪਣੇ ਆਪ ਨਾਲ ਤਾਰੀਫ ਤੁਸੀਂ ਕਰਵਾ ਸਕਦੇ ਹੋ। ਸੋ ਚੀਮਾ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਮੇਰਾ ਨਾਮ ਲਵਲੀਨ ਨਿੱਜਰ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਨਿੱਜਰ, ਸੌਰੀ, ਅੱਛਾ ਜੀ, ਠੀਕ ਹੈ, ਠੀਕ ਹੈ। ਸੋ ਲਵਲੀਨ ਨਿੱਜਰ ਔਰ ਲਵਲੀਨ ਨਿੱਜਰ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਜੀ।
ਰੇਡੀਓ ਸਪਾਈਸ ਦੇ ਪੂਰੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਮੁਲਾਕਾਤ ਦੇ ਵਿੱਚ ਤੁਹਾਡੇ ਕੋਲੋਂ ਵੀ ਤੇ ਬਾਕੀਆਂ ਕੋਲੋਂ ਵੀ ਜਾਣਕਾਰੀਆਂ ਲੈਣੀਆਂ, ਜਿਹੜੇ ਕਿ ਰੁਪਿੰਦਰ ਹਾਂਡਾ ਦਾ ਲਾਈਵ ਕਨਸਰਟ ਹੋਣ ਜਾ ਰਿਹਾ ਹੈ।
ਜੀ ਜੀ, ਸਤਿ ਸ਼੍ਰੀ ਅਕਾਲ ਕਾਚਾ ਜੀ, ਐਂਡ ਮੇਰੇ ਨਾਲ ਨੇ, ਤੁਸੀਂ ਆਪਣੇ ਆਪ ਨੂੰ ਵੀ ਇੰਟਰੋਡਿਊਸ ਕਰਾ ਦਿਓ।
ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
Thank you to Radio Spice ਜਿਹਨੇ ਸਾਨੂੰ ਟਾਈਮ ਦਿੱਤਾ ਇੰਟਰਵਿਊ ਕਰਨ ਦਾ, um, ਐਂਡ ਆਲਸੋ ਸਾਡੇ ਸਾਰੇ ਵਿਊਅਰਸ ਨੂੰ um, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਬਿਲਕੁਲ।
Um, so my name Amritya and uh, I'm here on behalf of Botany Sports and Cultural Club and the Desi D and B team.
ਜੀ ਬਿਲਕੁਲ। ਔਰ ਤੁਹਾਡੇ ਨਾਲ ਹਰੇ ਹਰੇ ਸੂਟ ਵਾਲੇ ਵੀ ਬੈਠੇ ਹੈ, ਤੇ ਜ਼ਰਾ ਸਾਹਮਣੇ ਤੋਂ ਆਓ ਚਲਿਏ, ਛੁਪ ਛੁਪ ਚਲਨੇ ਮੇਂ ਕਿਆ ਰਾਜ਼ ਹੈ?
ਹਾਂਜੀ।
ਅ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਕੌਰ ਹੈ ਐਂਡ ਅਸੀਂ ਹੁਣ ਤਿਆਰੀ ਕਰ ਰਹੇ ਹਾਂ ਰੁਪਿੰਦਰ ਕੌਰ ਹਾਂਡਾ ਦੇ ਫੰਕਸ਼ਨ ਵਾਸਤੇ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਹਿ ਸਕਦੇ ਹਾਂ ਕਿ ਸਾਰੇ ਅ, ਵੱਧ ਚੜ ਕੇ ਅ, ਆਉਣ ਤੇ ਸਾਡੇ ਜਿਹੜੇ ਪ੍ਰੋਗਰਾਮ ਨੂੰ ਥੋੜਾ ਵਧੀਆ ਚਾਰ ਚੰਨ ਜਿਹੜੇ ਲੱਗ ਜਾਣ ਐਂਡ
ਸਤਿ ਸ਼੍ਰੀ ਅਕਾਲ ਜੀ। ਜੀ, ਅੱਛਾ ਜੀ। ਜੀ
ਸਾਡੇ ਨਾਲ ਸਾਰੀ ਟੀਮ ਇੱਥੇ ਹਾਜ਼ਰ ਆ ਗਾਚਾ ਜੀ।
ਬਿਲਕੁਲ, ਮੈਂ ਪਿੱਛੇ ਵੀ, ਹਾਂਜੀ ਬਿਲਕੁਲ।
ਸੋ
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਸ ਇਹੀ ਹੈ, ਕਹਿੰਦੇ ਨੇ ਜਿੱਦਾਂ ਇਹ ਤਾਂ ਇੱਕ ਮੌਕਾ ਮਿਲਦਾ ਆ, ਆਪਾਂ ਕਹਿੰਦੇ ਆ ਵੀ ਆਰਗੇਨਾਈਜ਼ ਕੀਤਾ ਹੈ ਪ੍ਰੋਗਰਾਮ ਬਹੁਤ ਵਧੀਆ ਆ।
ਜੀ ਬਿਲਕੁਲ।
ਤੇ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹੀ ਹੈ ਜੀ, ਅਸੀਂ ਤਾਂ ਜਿੱਦਾਂ ਅਹ, ਸੁਰਿੰਦਰ ਜੀ ਨੂੰ ਗੇੜਾ ਖਾ ਗਿਆ ਦਿਮਾਗ ਤੇ ਉਹ ਨਾਮ ਦਾ ਭੁੱਲ ਜਾਂਦਾ ਆ, ਤੇ ਹੁਣ ਉਹ ਕਾਲੀ ਐਕਟਿਵਾ ਦੇ ਗੇੜਿਆਂ ਨੇ ਸਾਰਿਆਂ ਨੂੰ ਗੇੜਿਆਂ 'ਚ ਪਾ ਦਿੱਤਾ ਆ।
ਮੈਨੂੰ ਗੇੜਿਆਂ ਨੇ ਚੱਕਰ ਆਉਣ ਲੱਗ ਪਏ। ਹਾਂ ਬਿਲਕੁਲ।
ਤੇ ਇਹਨਾਂ ਗੇੜਿਆਂ ਤੋਂ ਨਿਕਲਣ ਲਈ ਆਪਾਂ ਇਹੀ ਕਹਿ ਸਕਦੇ ਹਾਂ ਕਿ ਆਪਣੇ ਸੂਟਾਂ ਦੀ ਫਿਰ ਹੁਣੇ ਤੋਂ ਹੀ ਤਿਆਰੀ ਕਰ ਲਓ, ਤੇ ਤੁਹਾਡੇ ਕੋਲ ਅਜੇ ਟਾਈਮ ਹੈਗਾ ਆ, ਤੇ ਛੇਤੀ ਛੇਤੀ ਆਪਣੀਆਂ ਟਿਕਟਾਂ ਲੈ ਕੇ ਤੇ ਸਤਾਈ ਜੂਨ ਨੂੰ ਪਹੁੰਚੋ ਵੋਡਾਫੋਨ ਸੈਂਟਰ, ਜਿਹੜਾ ਕਿ ਅੱਜ ਕੱਲ ਆਪਾਂ ਡਿਊ ਡ੍ਰੌਪ ਦੇ ਨਾਲ ਕਹਿੰਦੇ ਆ, ਤੇ ਤਾਂ ਕਿ ਉੱਥੇ ਆਪਾਂ ਫਿਰ ਗਿੱਧੇ 'ਚ ਗੇੜੇ ਤੇ ਗੇੜਾ ਲੈ ਆਈਏ।
ਹੂੰ ਡਿਊ ਡ੍ਰੌਪ ਸੈਂਟਰ, ਹਾਂਜੀ ਬਿਲਕੁਲ ਜੀ। ਸੋ ਗਿੱਧੇ ਦੇ ਗੇੜੇ ਲਾਉਣ ਦੀ ਜਿਹੜੀ ਹੈ ਜ਼ਰੂਰਤ ਹੈਗੀ ਹੈ, ਕਿਉਂਕਿ ਕਾਫੀ ਲੰਬਾ ਟਾਈਮ ਹੋ ਗਿਆ ਇੱਥੇ ਗੇੜੇ ਲੱਗੇ ਨਹੀਂ ਹਜੇ, ਠੀਕ ਹੈ।
ਹਾਂਜੀ, ਤੇ
ਜੀ
ਨਹੀਂ,
ਤਾਂ ਗੇੜੇ ਲਾਉਣ ਵਾਸਤੇ ਸੂਟਾਂ ਦੀ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਨਿੱਜਰ ਜੀ, ਤੁਹਾਨੂੰ ਲੱਗਦਾ ਕਿ ਲਵਲੀ ਨਿੱਜਰ ਕਿ ਸੂਟਾਂ ਦੀ ਲੋੜ ਹੈਗੀ ਹੈ? ਜਿੱਦਾਂ ਜਿਸ ਹਿਸਾਬ ਨਾਲ ਸੂਟ ਦੜਾ ਦੜ ਦੜਾ ਦੜ, ਪਹਿਲਾਂ ਤਾਂ ਹੁੰਦਾ ਸੀ ਸਾਡੇ ਵਰਗਿਆਂ ਨੂੰ ਉਸ ਟਾਈਮ ਦੇ ਉੱਤੇ ਕਿ ਅੱਛਾ ਹਾਏ ਇੰਡੀਆ ਜਾਵਾਂਗੇ ਸੂਟ ਲੈ ਕੇ ਆਵਾਂਗੇ, ਹਾਏ ਇੰਡੀਆ ਜਾਵਾਂਗੇ ਸੂਟ ਲੈ ਕੇ ਆਵਾਂਗੇ, ਪਰ ਅੱਜ ਕੱਲ ਅੱਜ ਕੱਲ ਤਾਂ ਤੁਸੀਂ ਆਨਲਾਈਨ ਬਹਿ ਜਾਓ, ਚੌਂਕੜਾ ਮਾਰ ਕੇ, ਘਰ ਵਾਲਾ ਰੋਟੀ ਖਾਵੇ ਨਾ ਖਾਵੇ, ਸੂਟ ਲੈ ਕੇ ਛੱਡਣਾ, ਠੀਕ ਹੈ ਨਾ
ਜੀ ਜੀ ਗਾਚਾ ਜੀ, ਤੁਹਾਨੂੰ ਦੱਸ ਦਈਏ ਕਿ ਸਾਡਾ ਜਿਹੜਾ twenty seventh of June ਨੂੰ ਇਵੈਂਟ ਹੋਣ ਜਾ ਰਿਹਾ ਆ, ਸੱਤਰ ਪਰਸੈਂਟ ਸੋਲਡ ਆਊਟ ਆ।
ਜੀ? ਹੈ ਅੱਛਾ,
ਜੀ ਜੀ, ਸੱਤਰ ਪਰਸੈਂਟ ਸੋਲਡ ਆਊਟ ਹੈ। ਸੋ ਜਿਨ੍ਹਾਂ ਨੇ ਸੂਟਾਂ ਦੀ ਤਿਆਰੀ ਕਰਨੀ, ਉਹ ਕਰ ਚੁੱਕੇ ਆ।
ਬਿਲਕੁਲ। ਏਦਾਂ ਕਰੋ, ਹਥਿਆਰ ਹਥਿਆਰ ਆਪਣੇ ਤੁਸੀਂ ਚੱਕ ਲਓ, ਕਿਉਂਕਿ ਸੋਲਡ ਆਊਟ ਹੋ ਗਿਆ ਤੇ ਇਹ ਨਾ ਹੋਵੇ ਲੜਾਈਆਂ ਸ਼ੜਾਈਆਂ ਹੋ ਜਾਣ, ਮਤਲਬ ਟਿਕਟਾਂ ਬਦਲੇ, ਤੇ ਟਿਕਟਾਂ ਹੁਣੇ ਲੈ ਲਓ, ਹੈਨਾ?
ਜੀ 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 ਜੀ
ਹਾਂਜੀ, ਨਾਲੇ ਇਹ ਵੀ ਨਾ ਹੋਵੇ ਕਿਤੇ ਫਿਰ ਉਹਨਾਂ ਦਾ ਕਾਲੀ ਐਕਟਿਵਾ ਤੇ ਝੂਟਾ ਲੈਣਾ ਰਹਿ ਹੀ ਜਾਵੇ।
ਜੀ
ਬੈਟਰ ਇਹ ਆ ਕਿ ਤੁਸੀਂ ਕਹਿੰਦੇ ਨਾ ਆਪਣਾ, ਹਾਂਜੀ, ਬੀ ਸਮਾਰਟ ਤੇ ਆਪਣੀ ਟਿਕਟ ਲੈ ਕੇ ਤੇ ਪਹਿਲਾਂ ਹੀ ਆਪਣੀ ਐਕਟਿਵਾ ਦੇ ਝੂਟੇ ਜਿਹੜੇ ਹੈਗੇ ਆ ਉਹਨਾਂ ਨੂੰ ਸਿਕਿਉਰ ਕਰ ਲਓ।
ਬਿਲਕੁਲ, ਹਾਂ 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 ਜੀ ਬਿਲਕੁਲ ਜੀ। ਜੇ ਕਿਸੇ ਨੇ ਕੋਈ ਕੁਐਸਚਨ ਪੁੱਛਣਾ, ਸਾਡੇ ਜਿਹੜੇ ਲਿਸਨਰਸ ਨੇ, ਸਾਡੇ ਵਿਊਅਰਸ ਨੇ, ਸੋ ਉਹ ਪੁੱਛ ਸਕਦੇ ਆ ਕਿ ਕੋਈ ਕੁਐਸਚਨ ਰੁਪਿੰਦਰ ਹਾਂਡਾ ਦੇ ਇਸ ਸ਼ੋਅ ਬਾਰੇ ਪੁੱਛਣਾ ਹੈ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਤੇ ਇਸ ਦੇ ਇਲਾਵਾ ਜਿਹੜੀ ਤਿਆਰੀਆਂ ਨੇ, ਤਿਆਰੀਆਂ ਦੇ ਪੱਖੋਂ ਤੁਸੀਂ ਲਵਲੀਨ ਜੀ ਦੱਸ ਸਕਦੇ ਆ ਕਿ ਕਿਸ ਤਰ੍ਹਾਂ ਚੱਲ ਰਹੀਆਂ ਨੇ, ਔਰ ਜਿੱਦਾਂ ਹੀ ਰੁਪਿੰਦਰ ਹਾਂਡਾ ਜੀ ਇੱਥੇ ਪਹੁੰਚਣਗੇ, ਕਿ ਸਾਡੀਆਂ ਜਿਹੜੀਆਂ ਜਿਨ੍ਹਾਂ ਨੇ ਟਿਕਟ ਲੈ ਕੇ, ਸੋ ਟਿਕਟ ਤਾਂ ਨਹੀਂ ਪ- ਮਹਿੰਗੀ ਹੈਗੀ, ਮੈਨੂੰ ਪਤਾ ਹੈ, ਸਿਰਫ ਦਸ ਡਾਲਰ ਦੀ ਟਿਕਟ ਹੈ। ਦਸ ਡਾਲਰ ਦੇ ਵਿੱਚ ਰੁਪਿੰਦਰ ਹਾਂਡਾ ਲੈ ਲੈਣ ਤੇ ਉਹ ਦੇਖ ਲੈਣ, ਤੋਂ ਰੁਪਿੰਦਰ ਹਾਂਡਾ ਜਿਹੜੇ ਉਹਨਾਂ ਨਾਲ ਫੋਟੋ ਲੈਣ ਦਾ ਮੌਕਾ ਮਿਲੇਗਾ।
ਜੀ।
ਤੇ ਇਸ ਤਰ੍ਹਾਂ ਦਾ ਕੋਈ ਆਪਸ਼ਨ ਹੈਗੀ ਹੈ ਕਿ?
ਜੀ ਜੀ ਹੰਡਰਡ ਪਰਸੈਂਟ, because ਇਹ ਇੱਕ ਲੇਡੀਜ਼ ਓਨਲੀ ਇਵੈਂਟ ਆ, ਹਨਾ?
ਜੀ ਜੀ ਬਿਲਕੁਲ, ਹਾਂਜੀ,
ਇਹ ਸ਼ੋਅ ਤੁਹਾਡੇ ਲਈ ਕਰਾਇਆ ਜਾ ਰਿਹਾ ਆ।
ਹਾਂ ਹਾਂ
ਤੁਸੀਂ ਸਾਰਿਆਂ ਨੇ ਆਉਣਾ ਤੇ ਐਂਡ ਤੁਹਾਨੂੰ ਲੁੱਕ ਆਫਟਰ ਕਰਨ ਦਾ ਸਾਡਾ ਫਰਜ਼ ਬਣਦਾ ਆ। ਸੋ ਜੋ ਵੀ ਤੁਹਾਡੀ ਰਿਕੁਆਇਰਮੈਂਟਸ ਹੈਗੀਆਂ, we'll have give you full opportunity, ਹਨਾ?
ਬਿਲਕੁਲ,
um and uh, because it's very intimate intimate ਦਾ ਮਤਲਬ ਕਿ ਬਹੁਤ ਅ, ਜਿੱਦਾਂ ਕਹਿ ਲਓ ਕਿ ਸਿਰਫ ਲੇਡੀਜ਼ ਓਨਲੀ ਇਵੈਂਟ ਹੈ, ਸਾਰੇ ਜਣੇ ਕੰਫਰਟੇਬਲ ਹੋਊਗੇ ਉੱਥੇ and uh, you'll have uh, full opportunity interact ਕਰਨ ਦੇ ਲਈ um, ਰੁਪਿੰਦਰ ਹਾਂਡਾ ਦੇ ਨਾਲ।
ਲੇਡੀਜ਼ ਓਨਲੀ, yes
um, ਮੈਂ ਕਹਿ ਦਵਾਂ ਕਿ ਹਮੇਸ਼ਾ ਇਦਾਂ ਹੁੰਦਾ ਹੈ ਔਰ ਆਪਣੇ ਪੰਜਾਬੀਆਂ ਦੀ ਆਦਤ ਵੀ ਹੈਗੀ ਹੈ, as I said, seventy percent of the tickets are sold out.
ਜੀ,
ਆਖਰੀ ਮੋਮੈਂਟ ਤੇ ਫੋਨ ਬਹੁਤ ਆਉਂਦੇ ਆ, ਹਨਾ?
ਆਖਿਰ ਦੇ ਵਿੱਚ, ਹਾਂ ਹਾਂ,
ਤੇ ਆਖਰੀ ਮੋਮੈਂਟ ਤੇ ਕਈ ਵਾਰੀ ਤਾਂ ਗੇਟ ਦੇ ਬਾਹਰ ਖੜ ਕੇ ਸਾਰੇ ਫੋਨ ਕਰੂਗੇ ਕਿ ਸਾਨੂੰ ਅੰਦਰ ਬਾਹਰ ਲਓ।
ਅੰਦਰ ਵਾੜ ਲਓ, ਯੈਸ, ਹਾਂ ਹਾਂ, ਇਹ ਚੀਜ਼ ਇਹ ਚੀਜ਼ ਮੈਂ ਬਹੁਤ ਦੇਖਿਆ।
ਸੋ ਲਿਮਿਟਿਡ ਕਪੈਸਿਟੀ ਆ, ਹਨਾ?
ਹੂੰ ਹੂੰ
ਤੇ ਮੇਕ ਸ਼ੋਰ ਕਿ ਤੁਸੀਂ ਆਪਣੀਆਂ ਟਿਕਟਸ ਹੁਣ ਹੀ ਖਰੀਦ ਲਓ ਤਾਂ ਕਿ ਉਦਣ ਸਿਰਫ ਤੁਸੀਂ ਆਪਣਾ ਸੂਟ ਪ੍ਰੈਸ ਕਰਕੇ, ਕੱਪੜੇ ਪਾ ਕੇ, ਮੇਕਅਪ ਕਰਕੇ ਬਸ ਪਹੁੰਚਣਾ ਆ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਜੀ।
ਔਰ ਮੈਨੂੰ ਮੈਨੂੰ ਤਾਂ ਲੱਗਦਾ ਰਾਤ ਨੂੰ ਨੀਂਦ ਆ ਜਾਊਗੀ ਸਾਰਿਆਂ ਨੂੰ, ਮੈਨੂੰ ਲੱਗਦਾ ਤਿਆਰ ਨੂੰ ਰਾਤ ਨੂੰ ਤਿਆਰ ਹੋ ਕੇ ਨਹੀਂ ਉੱਥੇ ਪਹੁੰਚ ਜਾਂਦੀਆਂ।
<laughs>
ਐਨੀਵੇ, ਸੋ ਕਿਉਂਕਿ ਪ੍ਰੋਗਰਾਮ ਲੇਡੀਜ਼ ਹੈ ਤੇ ਲੇਡੀਜ਼ ਦਾ ਹੀ ਬੋਲਬਾਲਾ ਹੋਏਗਾ ਉੱਥੇ, ਤੇ ਖਾਣ ਪੀਣ ਦੇ ਪੱਖੋਂ, ਪਾਰਕਿੰਗ ਦੇ ਪੱਖੋਂ, ਤੇ ਜਿਹੜੇ ਬੱਚੇ ਆਣੇ ਆ ਉਹਨਾਂ ਦੇ ਨਾਲ, ਛੋਟੇ ਬੱਚੇ ਜਿਹੜੇ ਹੁੰਦੇ ਆ ਅੰਡਰ ਪੰਜ ਜਾਂ ਅੰਡਰ ਦਸ ਜਾਂ, ਸੋ ਉਸ ਮਾਮਲੇ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਜੀ ਜੀ। ਸੋ ਕਿਡਸ ਦੇ ਲਈ ਪੂਰੀ ਤਿਆਰੀ ਹੋਊਗੀ and we have entertainment area, ਬਾਹਰ ਵੀ ਖਾਣ ਪੀਣ ਦਾ ਪੂਰਾ ਇੰਤਜ਼ਾਮ ਹੈਗਾ ਆ।
ਜੀ ਜੀ
ਸੋ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਕੋਈ ਰਿਸਟ੍ਰਿਕਸ਼ਨ ਆ ਕਿ ਤੁਸੀਂ ਉੱਥੇ ਬੈਠੇ ਰਹਿਣਾ, ਬੰਨ ਕੇ ਬੈਠੇ ਰਹਿਣਾ ਆ, ਹਨਾ? You can move around, stall ਦੇਖੋ, ਬਾਹਰ ਸ਼ਾਪਿੰਗ ਕਰੋ, ਚੀਜ਼ਾਂ ਕਰੋ and just be flexible and have a good time.
ਬਿਲਕੁਲ, hmm ਬਿਲਕੁਲ, ਐਨਰਜੀ ਵਾਸਤੇ, ਕਿਉਂਕਿ ਉੱਥੇ ਐਨਰਜੀ ਦੀ ਲੋੜ ਪੈਣੀ, ਐਨਰਜੀ ਵਾਸਤੇ ਤਾਂ ਫੂਡ ਸਟਾਲ ਹੋਏਗਾ ਹੀ।
ਬਾਕੀ ਗੱਲ ਬਾਕੀ ਗਾਜਾ ਜੀ, ਕਿ ਮੈਂ ਤੁਹਾਨੂੰ ਕਹਿ ਸਕਦੀ ਹਾਂ, ਇਹ ਲੇਡੀਜ਼ ਓਨਲੀ ਇਵੈਂਟ ਆ, ਹਨਾ?
ਹਾਂ ਹਾਂ ਹਾਂਜੀ,
ਤੇ ਜੇ ਜਨਾਨੀਆਂ ਨੇ, ਹਨਾ, ਫਨ ਕਰਨਾ ਆ, ਰਾਈਟ, ਤੇ ਇੱਕ ਦਿਨ ਦੇ ਲਈ ਉਹਨਾਂ ਦੇ ਬੰਦੇ ਨਿਆਣੇ ਸਾਂਭ ਸਕਦੇ ਆ।
ਬਿਲਕੁਲ,
ਨਹੀਂ ਲਵਲੀਨ, ਮੈਨੂੰ ਉਸ ਚੀਜ਼ ਤੋਂ ਤਾਂ ਯਾਦ ਆਇਆ, ਮੈਂ ਕਿਹਾ ਆਪਾਂ ਭੈਣ ਦਾ ਗਾਣਾ ਜਿਹੜਾ ਹੈਗਾ ਕਾਲੀ ਐਕਟਿਵਾ ਯਾਦ
ਜੀ।
ਹਾਂ ਹਾਂ ਹਾਂ,
ਕਰਦੇ ਆ, ਪਰ ਉਹਦਾ ਗਾਣਾ ਜਿਹੜਾ ਦੂਸਰਾ ਵੀ
ਹਾਂਜੀ,
ਬਿਲਕੁਲ, ਹੂੰ
ਬਹੁਤ ਹਿੱਟ ਹੋਇਆ, ਤੇ ਜਿਹੜੀ ਤੁਹਾਡੀ ਗੱਲ ਹੈ ਇਹਦੇ ਤੇ ਢੁੱਕਦਾ ਬਹੁਤ ਆ। ਤੇ ਉਹ
ਹੂੰ
ਗਾਣਾ ਸੁਣਾਓ ਤੁਸੀਂ।
ਐਵੇਂ ਥੋੜੀ ਉਹ ਕਹਿੰਦੇ ਆ ਨਾ ਵੀ ਜਦੋਂ ਰੁੱਸੀ ਨੂੰ ਮਨਾਉਣਾ ਮੇਰੀ ਬਾਂਹ ਫੜ ਕੇ, ਤੇਰੀ ਮੇਰੀ ਨਿਭੀ ਜਾਂਦੀ ਤਾਂ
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 ਕਰਕੇ।
ਕਰਕੇ।
ਤੇ ਫਿਰ ਉਹ ਹੁਣ ਅੱਜ ਦੇ ਉਸ ਦਿਨ ਦੀ ਨਿਭਾਉਣ ਲਈ ਤਾਂ ਫਿਰ ਉਹ ਗਾਣਾ ਲਾ ਦੇਣ ਭੈਣ ਦਾ ਹੁਣ ਤੋਂ ਹੀ, ਤੇ ਫਿਰ ਰੋਜ਼ ਚੱਲੂਗਾ ਜਦੋਂ ਨਾ, ਤੇ ਆਪੇ ਹੀ ਉਹਨਾਂ ਨੇ ਘਰ ਵਾਲਿਆਂ ਨੇ ਕਹਿਣਾ ਅਸੀਂ ਨਿਭਾ ਰਹੇ ਹਾਂ ਤੇ ਬੱਚੇ ਰੱਖ ਰਹੇ ਹਾਂ ਤੇ ਤੂੰ ਜਾ ਕੇ ਫਨ ਕਰਕੇ ਆ ਨਾ।
ਕਰਕੇ, ਹਾਂ
ਜੀ ਜੀ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਦੇਖੋ ਉਹਨਾਂ ਦੇ ਜਿਹੜੇ ਗਾਣੇ ਆ ਸੋ ਸਾਰੇ ਇੱਕ ਤੋਂ ਇੱਕ ਵੱਧ ਹੈ, ਠੀਕ ਹੈ ਨਾ? ਤੂੰ ਸੂਟ 'ਚ ਸੋਹਣੀ ਲੱਗਦੀ ਨਾ ਪਾਇਆ ਕਰ ਜੀਨ ਕੁੜੀਏ, ਸੋ ਠੀਕ ਹੈ ਨਾ?
ਹਾਂਜੀ।
ਹਮ ਪੰਜਾਬਣੇ ਸ਼ੌਕੀਨ ਕੁੜੀਏ।
ਤੋ ਪੰਜਾਬਣੇ ਸ਼ੌਕੀਨ ਕੁੜੀਏ, ਸੋ ਕਿੰਨੇ ਸੋਹਣੇ ਸੋਹਣੇ ਇਹਨਾਂ ਦੇ ਗਾਣੇ ਆ। ਔਰ ਇਹਨਾਂ ਗਾਣਿਆਂ ਦੇ ਵਿੱਚ ਮਤਲਬ ਜਿਹੜੇ ਪੁਰਾਣੇ ਵੈਸੇ ਵੀ ਕਲਾਕਾਰ ਹੁੰਦੇ ਸੀ, ਚਾਹੇ ਅਸੀਂ ਗੱਲ ਕਰ ਲਈਏ ਰੁਪਿੰਦਰ ਹਾਂਡਾ ਦੀ, ਚਾਹੇ ਅਸੀਂ ਗੱਲ ਕਰ ਲਈਏ ਜਿਹੜੇ ਪਿੱਛੇ ਦੇ ਆਪਣੇ ਆਏ ਸੀਗੇ ਬਹੁਤ ਹੀ ਮਸ਼ਹੂਰ ਲੇਡੀ ਸਿੰਗਰ, ਸੋ
ਹਾਂਜੀ।
Miss Pooja.
ਉਹਨਾਂ ਨੇ ਵੀ, ਮਿਸ ਪੂਜਾ ਨੇ ਵੀ ਬਹੁਤ ਮਿਹਨਤ ਵੀ ਕੀਤੀ ਹੈ।
ਜੀ।
ਇਹ ਮਿਹਨਤ ਹੁੰਦੀ ਹੈ, ਮਿਹਨਤ ਦੇ ਸਦਕਾ ਹੀ ਫੈਨਸ ਬਣਦੇ ਆ।
ਜੀ।
ਜਦੋਂ ਫੈਨਸ ਬਣਦੇ ਆ, ਉਦੋਂ ਤੁਹਾਨੂੰ ਕਿਸੇ ਨੂੰ ਆਪਣਾ ਟੈਲੈਂਟ ਦਿਖਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ, ਫੈਨਸ ਆਪਣੇ ਆਪ ਤੁਹਾਡੇ ਟੈਲੈਂਟ ਨੂੰ ਦੇਖ ਕੇ ਪਹੁੰਚ ਜਾਂਦੇ ਆ।
ਬਿਲਕੁਲ।
ਬਿਲਕੁਲ।
ਜੀ।
ਤੇ ਰੁਪਿੰਦਰ ਹਾਂਡਾ ਦੇ ਜਿਹੜੇ ਗੀਤ ਹੈ, ਉਹਦੇ ਵਿੱਚ ਡਾਂਸ ਵੀ ਹੁੰਦਾ ਹੈ, ਸਾਰਾ ਕੁਝ ਹੁੰਦਾ, ਲੇਕਿਨ ਜਿਹੜੇ ਗੀਤ ਦੀ ਗੱਲ ਤੁਸੀਂ ਕੀਤੀ ਹੈ, ਸੋ ਉਹ ਗੀਤ ਜਿਹੜਾ ਹੈ ਬਹੁਤ ਦਿਲ ਦੇ ਕਲੋਜ਼ ਹੈ।
ਹਾਂਜੀ।
ਸੋ ਇੱਕ ਬੋਲੀ ਹੋ ਜਾਵੇ ਫਿਰ, ਠੀਕ ਹੈ ਨਾ?
ਜੀ, ਤੁਸੀਂ ਤੁਸੀਂ ਬੋਲੀ ਪਾਓ ਗਾਚਾ ਜੀ, ਅਸੀਂ ਚੱਕਦੇ।
ਕਿਉਂਕਿ ਨਹੀਂ ਤਾਂ ਉਹ ਫਿੱਕਾ ਫਿੱਕਾ ਜਿਹਾ ਲੱਗਣ ਲੱਗ ਪੈਂਦਾ ਕਿ ਅੱਛਾ ਪ੍ਰੋਗਰਾਮ ਦੇ ਵਿੱਚ ਸੁਖਦੀਪ ਸਿੰਘ ਜੀ ਕਹਿ ਰਹੇ ਆ, ਸੁਖਦੀਪ ਕੌਰ ਸਿੰਘ, ਅੱਛਾ ਇਹਨਾਂ ਨੇ ਦੋਨੇ ਚੀਜ਼ਾਂ ਲਾ ਲਈਆਂ ਕਿ ਲੋਕੀ ਕਨਫਿਊਜ਼ ਹੀ ਰਹਿਣੇ ਵੀ ਕੌਰ ਹੈ ਕਿ ਸਿੰਘ ਹੈ। ਇਹਨਾਂ ਕਿਹਾ ਤਿਆਰੀ ਖਿੱਚ ਕੇ ਰੱਖੋ,
ਸ਼ਾਇਦ
ਅੱਜ ਕੱਲ ਅੱਜ ਕੱਲ ਅਸੀਂ
ਠੀਕ ਹੈ।
ਸ਼ਾਇਦ ਸ਼ਾਇਦ ਇਹ ਦੋਨਾਂ ਤੋਂ ਰਿਕੁਐਸਟ ਹੈ ਨਾ।
ਕੁਛ ਵੀ ਕਰ ਗਾਚਾ ਜੀ, ਅਸੀਂ ਅੱਜ ਕੱਲ ਕੁਛ ਵੀ ਕਰ ਸਕਦੇ ਹਾਂ।
ਕੁਝ ਵੀ ਕਰ ਸਕਦੇ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਤਿਆਰੀ ਖਿੱਚ K.
Anything is possible ਹੈ।
Anything is possible.
ਹਾਂਜੀ ਹਾਂਜੀ, ਡੈਫੀਨਿਟਲੀ।
ਅੱਛਾ, ਸ਼ੋਅ ਦੇ ਬਾਰੇ ਚ ਇਸ ਤੋਂ ਪਹਿਲਾਂ ਕਿ ਆਪਾਂ, I don't know how long ਸਾਡੇ ਕੋਲ ਟਾਈਮ ਹੈਗਾ ਆ, ਪਰ can I just ਸੇ ਕਿ ਪਹਿਲੀ ਗੱਲ ਤਾਂ ਅਸੀਂ ਲੇਡੀਜ਼ ਨਾਈਟ ਹਮੇਸ਼ਾ ਕਹਿੰਦੇ ਆ ਨਾ, ਇੱਕ ਕਾਮਨ ਸਾਰੇ ਪਾਸੇ ਸੇਇੰਗ ਹੈ ਨਿਊਜ਼ੀਲੈਂਡ ਆਕਲੈਂਡ ਦੇ ਵਿੱਚ ਵੀ ਕਿ ਲੇਡੀਜ਼ ਨਾਈਟ ਬਹੁਤ ਜ਼ਿਆਦੀਆਂ ਹੁੰਦੀਆਂ ਆ, ਹਨਾ?
ਬਿਲਕੁਲ, ਹਾਂਜੀ, ਹੂੰ
ਬਟ can I just ਸੇ ਕਿ ਇਹ ਲੇਡੀਜ਼ ਨਾਈਟ ਇੱਕ ਇਦਾਂ ਦਾ ਮੌਕਾ ਆ ਜਿੱਥੇ ਜਿਹੜੀਆਂ ਜਨਾਨੀਆਂ, ਸਾਡੀਆਂ ਪੰਜਾਬੀ ਜਨਾਨੀਆਂ ਸੂਟ ਦੇ ਪਹਿਰਾਵੇ ਦੇ ਵਿੱਚ, ਹਨਾ, ਬੜੀ ਰਿਸਪੈਕਟਫੁਲੀ ਤੇ ਐਜ਼ ਅ ਕਮਿਊਨਿਟੀ ਜਾ ਕੇ ਫਨ ਕਰ ਸਕਦੀਆਂ ਆ, ਹਨਾ?
ਹੂੰ ਜੀ,
ਯਾ, ਆਈ ਆਈ ਮੈਂ ਲਵਲੀਨ ਨਾਲ ਟੋਟਲੀ ਅਗਰੀ ਕਰਦੀ ਆ ਕਿ ਇੱਕ ਸੇਫ ਮਾਹੌਲ ਆ
ਯਾ ਜੀ। ਹਾਂਜੀ।
ਹਾਂਜੀ
ਜਿੱਥੇ ਲੇਡੀਜ਼ ਆਪਣਾ ਸਾਰਾ ਘਰ ਦੀ ਸਟ੍ਰੈਸ ਛੱਡ ਕੇ, ਹਨਾ,
ਹੂੰ
ਹਮ
ਜਾ ਕੇ ਆਪਣੇ ਪੂਰਾ ਮਤਲਬ ਇੰਜੋਇਮੈਂਟ ਕਰ ਸਕਦੇ ਆ।
ਇਹ ਚੀਜ਼ ਇਹਨਾਂ
ਜੀ ਜੀ।
ਹਾਂਜੀ।
ਦੇਸ਼ਾਂ ਦੇ ਵਿੱਚ, ਇਹਨਾਂ ਕੰਟਰੀ ਦੇ ਵਿੱਚ ਜ਼ਰੂਰੀ ਵੀ ਹੈ।
ਜੀ।
ਕਿਉਂ? ਕਿਉਂਕਿ ਜਿਹੜਾ ਸਟ੍ਰੈਸ ਹੁੰਦਾ, ਤੁਹਾਨੂੰ ਪਤਾ ਇਹਨਾਂ ਕੰਟਰੀ ਦੇ ਵਿੱਚ ਲੇਡੀਜ਼ ਨੇ ਘਰੇ ਵੀ ਕਰਨਾ ਤੇ ਬਾਹਰ ਵੀ ਕਰਨਾ, ਸੋ
ਹਾਂਜੀ
ਜੀ।
ਸਟ੍ਰੈਸ ਨੂੰ ਦੂਰ ਕਰਨ ਵਾਸਤੇ ਇਹ ਬਹੁਤ ਵਧੀਆ ਚੀਜ਼ ਹੈ। ਤੁਹਾਡੀ ਟੀਮ ਵੱਲੋਂ ਸਭ ਤੋਂ ਪਹਿਲਾਂ ਤਾਂ thanks to all. ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਹੀ। ਸੋ ਜਿਹੜੀਆਂ ਲੇਡੀਜ਼ ਉੱਥੇ ਆਉਣਗੀਆਂ, ਉਹ ਵੀ ਧੰਨਵਾਦ ਕਰਨਗੀਆਂ ਕਿ ਤੁਸੀਂ ਇੰਨਾ ਸੋਹਣਾ ਸ਼ੋਅ ਜੋ ਹੈ ਰੁਪਿੰਦਰ ਹਾਂਡਾ ਦਾ ਲਾਈਵ ਕਨਸਰਟ, ਤੋਂ ਉਹ ਲੈ ਕੇ ਆ ਰਹੇ ਹੋ।
ਜੀ।
ਤੋ ਮੈਨੂੰ ਲੱਗਦਾ ਕਿ ਦੁਆਵਾਂ ਦੇਣਗੇ ਤੁਹਾਨੂੰ ਕਿ ਇਦਾਂ ਦੇ ਸ਼ੋਅ ਹੋਰ ਜ਼ਿਆਦਾ ਲੈ ਕੇ ਆਈਓ ਫਿਊਚਰ ਦੇ ਵਿੱਚ।
ਬਿਲਕੁਲ ਬਿਲਕੁਲ, ਕਿਉਂਕਿ ਲਾਸਟ ਈਅਰ ਅਸੀਂ ਜਿਹੜਾ ਕਰਾਇਆ ਸੀਗਾ ਸ਼ੋਅ ਮਿਸ ਪੂਜਾ ਜਿਨ੍ਹਾਂ ਵਿੱਚ ਲਾਈਵ ਆਏ ਸੀਗੇ, ਹਨਾ, ਤੇ ਹਮੇਸ਼ਾ ਲੇਡੀਜ਼ ਨਾਈਟ ਦੀ ਫੀਡਬੈਕ ਇਹੀ ਰਹਿੰਦੀ ਹੈ ਕਿ ਪਰਫਾਰਮੈਂਸਸ ਬਹੁਤ ਜ਼ਿਆਦੀਆਂ ਹੁੰਦੀਆਂ ਆ, ਕਿਉਂਕਿ ਸਾਰੇ ਜਣੇ ਉੱਥੇ ਸਿਰਫ ਡਾਂਸ ਕਰਨ ਤੇ ਫਨ ਕਰਨ ਜਾਂਦੇ ਆ,
ਜੀ ਜੀ ਬਿਲਕੁਲ ਬਿਲਕੁਲ,
ਹਾਂਜੀ,
ਫਨ ਕਰਨ
ਹਾਂਜੀ,
ਹਨਾ?
ਜਾਂਦੇ ਆ,
ਟੋਟਲੀ
ਯਾ
ਆਬਵੀਅਸਲੀ ਨੱਚਣ ਦਾ ਹੀ ਉਹਨਾਂ ਨੂੰ ਸ਼ੌਕ ਹੁੰਦਾ ਹੈ ਕਿ
ਐਗਰੀ। ਹਾਂਜੀ।
ਨੱਚਣ ਦਾ ਹੀ ਸ਼ੌਕ।
ਮੌਕਾ ਜਿੱਦਾਂ ਹੈਗਾ ਏਦਾਂ ਦੇ ਮੌਕੇ ਤੇ ਮਿਲੇ ਜਿੱਥੇ ਤੁਹਾਡੇ ਨਾਲ ਹਾਣ ਪ੍ਰਵਾਨ ਸਾਰਾ ਜਿਹੜਾ ਹੈਗਾ ਸੇਮ ਤੁਹਾਡੇ ਪਹਿਰਾਵੇ ਦੇ ਵਿੱਚ ਸੱਜ ਧੱਜ ਕੇ ਆਉਂਦਾ ਤੇ ਤੁਹਾਨੂੰ ਖੁੱਲਾ ਹੋ ਕੇ ਨੱਚਣ ਦਾ ਮੌਕਾ ਮਿਲਦਾ, ਤੇ ਉਹ ਤਾਂ ਫਿਰ ਇਦੋਂ ਵੱਧ ਕੇ ਤਾਂ ਕੁਝ ਮੈਨੂੰ ਨਹੀਂ ਲੱਗਦਾ ਕਿ ਲੇਡੀਜ਼ ਨੂੰ ਚਾਹੀਦਾ।
ਬਿਲਕੁਲ ਜੀ
ਤੇ ਜਿਹੜਾ ਆਪਣਾ ਸਟ੍ਰੈਸ ਰਿਲੀਫ ਕਰਨ ਲਈ ਸਭ ਤੋਂ ਵੱਡੀ ਥੈਰੇਪੀ ਆ, ਇਹਦੇ ਲਈ ਤਾਂ ਜਿੰਨੀਆਂ ਮਰਜ਼ੀ ਲੇਡੀਜ਼ ਨਾਈਟ ਹੋ ਜਾਣ ਤਾਂ ਮੈਨੂੰ ਨਹੀਂ ਲੱਗਦਾ ਕਿ ਲੇਡੀਜ਼ ਕਦੀ ਇਸ ਚੀਜ਼ ਨੂੰ ਕਹਿਣਗੀਆਂ।
ਜੀ
ਕਿਤੋਂ ਹੋ
ਬਿਲਕੁਲ
ਜੀ ਜੀ,
ਗਿਆ?
ਜੀ।
ਪਰ ਸਾਡੀ ਲੇਡੀਜ਼ ਨਾਈਟ ਤੇ, I think ਬਾਕੀ ਲੇਡੀਜ਼ ਨਾਈਟ ਦੇ ਵਿੱਚ, I guess I'm not speaking with anyone for anyone else, but ਇਸ ਵਾਰੀ ਵੀ ਇਸ ਸਾਲ ਲੇਡੀਜ਼ ਨਾਈਟ ਦੇ ਉੱਤੇ ਬਹੁਤ ਘੱਟ ਪਰਫਾਰਮੈਂਸਸ ਆ
ਦੋ ਹਜ਼ਾਰ
ਹਮ।
ਐਂਡ ਡਾਂਸ ਫਲੋਰ ਜਿਹੜਾ ਆ, that's the main ਜਿਹੜਾ ਪਰਪਸ ਆ, ਮੇਨ ਇਵੈਂਟ ਕਹਿ ਲਓ ਆਪਣਾ, ਹਨਾ, ਮੇਨ ਇਵੈਂਟ ਉਹ ਕਿ limited performances, but it's going to be a full night of like dancing and fun for the ladies.
ਮੇਨ, ਹਾਂ, ਡਾਂਸ ਇਵੈਂਟ ਆ ਯਾ Yes, ਹਾਂ। hmm. Wow, that's ਸੱਚੀ ਬਹੁਤ ਐਕਸਾਈਟਮੈਂਟ ਹੈ ਸਾਰਿਆਂ ਨੂੰ, ਮੈਨੂੰ ਖੁਦ ਨੂੰ ਹੋ ਰਹੀ ਹੈ, ਕਿਉਂਕਿ ਲਾਸਟ ਮੈਂ ਜਦੋਂ ਮਿਲੀ ਸੀ ਨਾ ਰੁਪਿੰਦਰ ਹਾਂਡਾ ਨੂੰ, ਦੋ ਹਜ਼ਾਰ ਬਾਰਾਂ ਦੇ ਵਿੱਚ ਸੀ, ਜਦੋਂ ਦਿਲਜੀਤ ਦੋਸਾਂਝ ਦੇ ਨਾਲ ਨੀਰੂ ਬਾਜਵਾ ਇੱਥੇ ਫਿਰੋਜ਼ ਖਾਨ ਆਏ ਸੀ ਤੇ ਉਸ ਟਾਈਮ ਦੇ ਉੱਤੇ ਹੋਸਟ ਕੀਤਾ ਸੀ, ਮੌਕਾ ਮਿਲਿਆ ਸੀ ਮੈਨੂੰ, ਤੋ ਬੜਾ ਵਧੀਆ ਉਹ ਪਲ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ।
ਜੀ। ਹਾਂਜੀ ਹਾਂਜੀ
ਸੋ she is really ਕਾਮ, ਤੋ ਬੜੀ ਕਾਮ ਰਹਿੰਦੀ ਹੈ। ਤੋ ਚਲੋ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ, ਕਿਉਂਕਿ ਕਹਿੰਦੇ ਕਿ ਜਿਹੜੇ ਪੱਥਰ ਹੈ ਨਾ, ਪੱਥਰ ਵੀ ਜਿਹੜੇ ਭਰੇ ਹੋਏ ਰੁੱਖ ਹੁੰਦੇ ਨਾ, ਉਹਨਾਂ ਨੂੰ ਪੈਂਦੇ ਆ। ਸੋ ਕਹਿਣ ਦਾ ਮਤਲਬ ਤੁਸੀਂ ਸਮਝ ਹੀ ਗਏ ਹੋਵੋਗੇ, ਠੀਕ ਹੈ ਨਾ? ਸੋ ਜਿਹੜੇ ਸਮਝਦੇ ਆ ਉਹ ਸਮਝ ਸਮਝ ਜਾਂਦੇ ਆ ਗੱਲ ਨੂੰ, ਤੋ ਕਿੱਧਰ ਆਪਾਂ ਕਰ ਰਹੇ ਆ, ਕਿਉਂਕਿ ਇੱਕ ਕਲਾਕਾਰ ਵਾਸਤੇ ਉਹਦੇ ਹੇਟਰਸ ਵੀ ਹੁੰਦੇ ਆ ਤੇ ਉਹਦੇ ਫੈਨਸ ਵੀ ਹੁੰਦੇ ਆ। ਤੇ ਬਾਕੀ ਇਹ ਹੁੰਦੀ ਹੈ ਕਿ ਜੇ ਮੈਨੇਜਮੈਂਟ ਸਹੀ ਤਰੀਕੇ ਨਾਲ ਸਾਰਾ ਕੁਝ ਆਰਗੇਨਾਈਜ਼ ਕਰੇ ਨਾ, ਤੇ ਕਲਾਕਾਰ ਨੂੰ ਕਦੀ ਵੀ ਗੁੱਸਾ ਨਹੀਂ ਆਏਗਾ, ਤਾਂ ਕਦੀ ਉਹ ਇਦਾਂ ਨਹੀਂ ਹੋਏਗਾ।
ਜੀ
ਪਰ ਆਪਾਂ ਇਹ ਕਹਿੰਦੇ ਆ ਕਿ ਇਹ ਸ਼ੋਅ ਹੈ, ਲੇਡੀਜ਼ ਸ਼ੋਅ ਹੈ, ਤੋ ਤੁਹਾਨੂੰ ਮੌਕਾ, ਅਗਰ ਤੁਸੀਂ ਪਹਿਲਾਂ ਕਦੀ ਨਹੀਂ ਦੇਖਿਆ ਰੁਪਿੰਦਰ ਹਾਂਡਾ ਨੂੰ ਲਾਈਵ ਕਨਸਰਟ ਦੇ ਵਿੱਚ, ਤਾਂ ਇਸ ਵਾਰ ਜ਼ਰੂਰ ਦੇਖੋਗੇ। ਤੇ ਆਖਿਰ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੁਹਾਡੀ ਪੁਆਇੰਟ ਨਾਲ ਬਿਲਕੁਲ ਐਗਰੀ ਕਰਦੀ ਹਾਂ ਗਾਚਾ ਜੀ, ਪਰ ਮੈਂ ਇੱਕ ਪੁਆਇੰਟ ਹੋਰ ਕਹਿਣਾ ਚਾਹੁੰਦੀ ਹਾਂ ਇਸ ਮਾਮਲੇ ਦੇ ਵਿੱਚ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਜਨਾਨੀਆਂ ਦੇ ਲਈ it's not easy, right?
Easy, ਯਾ, ਬਿਲਕੁਲ, ਹਾਂ,
It's not easy. So ਜਿੰਨੀਆਂ ਵੀ ਜਨਾਨੀਆਂ, I think to be out there ਤੇ ਉੱਥੇ ਜਾ ਕੇ ਪਰਫਾਰਮ ਕਰਨਾ ਇੰਨੇ ਲੋਕਾਂ ਦੇ ਵਿੱਚ, ਬੰਦਿਆਂ ਦੇ ਲਈ ਹੋ ਸਕਦਾ ਇਹ ਥੋੜਾ ਜਿਹਾ ਈਜ਼ੀ ਹੋ ਜਾਵੇ, ਜਨਾਨੀ ਦੇ ਲਈ ਵੈਰੀ ਵੈਰੀ ਡਿਫਿਕਲਟ, ਹੈ ਨਾ?
ਯਾ, ਜੀ, ਈਜ਼ੀ, ਡਿਫਿਕਲਟ, ਯਾ,
ਸੋ ਮੈਂ ਤਾਂ ਸਾਰੀਆਂ ਕੁੜੀਆਂ ਨੂੰ, ਸਾਰੀਆਂ ਜਨਾਨੀਆਂ ਨੂੰ ਇਹੀ ਕਹਿੰਦੀ ਆ ਕਿ ਤੁਸੀਂ ਆਓ and just out of respect ਤੇ ਉਹ ਕੁੜੀ ਨੂੰ ਸਪੋਰਟ ਕਰਨ ਦੇ ਲਈ ਜਿਹੜੀ ਏਡੇ ਵੱਡੇ ਪਲੇਟਫਾਰਮ ਦੇ ਉੱਤੇ ਪਹੁੰਚੀ ਆ, ਹਨਾ, ਉਹਨਾਂ ਨੂੰ ਦਿਖਾਈਏ ਅਸੀਂ ਕਿ ਨਿਊਜ਼ੀਲੈਂਡ ਦੇ ਵਿੱਚ ਅਸੀਂ ਉਹਨਾਂ ਨੂੰ ਕਿੰਨੀ ਰਿਸਪੈਕਟ ਤੇ ਕਿੰਨੇ ਪਿਆਰ ਦੇ ਨਾਲ ਟਰੀਟ ਕਰਦੇ ਆ, ਹਨਾ?
ਬਿਲਕੁਲ ਬਿਲਕੁਲ, ਪਿਆਰ ਦਿੰਦਾ, ਬਿਲਕੁਲ ਬਿਲਕੁਲ।
ਬਿਲਕੁਲ।
ਜੀ ਜੀ
ਸੋ ਇੱਕ ਮੈਂ ਥੋੜਾ ਜਿਹਾ ਕੁਐਸਚਨ ਇਸ ਮਾਮਲੇ ਦੇ ਵਿੱਚ ਪੁੱਛਣਾ ਚਾਹਾਂਗੀ ਕਿ ਜਿਸ ਤਰ੍ਹਾਂ ਕਈ ਵਾਰੀ ਨਾ ਲਾਈਵ ਕਨਸਰਟ ਲੇਡੀ ਦਾ ਹੁੰਦਾ, ਅੱਜ ਕੱਲ ਉਹ ਲੇਡੀ ਦਾ ਨਹੀਂ ਰਹਿ ਗਿਆ, ਲੇਡੀਜ਼ ਦੇ ਤੱਕ ਸੀਮਤ ਨਹੀਂ ਹੈ, ਉਹਦੇ ਵਿੱਚ ਜੈਂਟਸ ਦੀ ਇਨਵੋਲਵਮੈਂਟ ਬਹੁਤ ਹੋਣ ਲੱਗ ਪਈ, ਜਿਸ ਤਰ੍ਹਾਂ ਸ਼ਾਇਦ ਤੁਸੀਂ ਦੇਖਿਆ ਵੀ ਹੋਵੇਗਾ।
ਜੀ ਜੀ
ਤੋ ਤੁਹਾਡਾ ਕੀ ਮਤਲਬ ਮੰਨਣਾ ਹੈ ਕਿ ਇਹਦੇ ਵਿੱਚ ਜੈਂਟਸ ਦੀ ਇਨਵੋਲਵਮੈਂਟ ਹੋਣੀ ਚਾਹੀਦੀ ਹੈ, ਜੈਂਟਸ ਹੋਣੇ ਚਾਹੀਦੇ ਉੱਥੇ? ਜਿਸ ਤਰ੍ਹਾਂ ਕਈ ਵਾਰੀ ਪ੍ਰਬੰਧਕਾਂ ਦੇ ਪੱਖੋਂ ਤਾਂ ਠੀਕ ਹੈ, ਸੇਫਟੀ ਦੇ ਪੱਖੋਂ ਤਾਂ ਠੀਕ ਹੈ, ਪਰ ਜਦੋਂ ਉੱਥੇ ਸ਼ੋਜ਼ ਦੇ ਵਿੱਚ ਜਾ ਕੇ ਉਹਨਾਂ ਦੀ ਇਨਵੋਲਵਮੈਂਟ ਹੁੰਦੀ ਹੈ ਉਸ ਟਾਈਮ ਦੇ ਉੱਤੇ, ਤੋ ਇਦਾਂ ਕਰਨਾ ਸਹੀ ਹੈ?
ਜੀ। ਜੀ।
ਕਿਉਂਕਿ ਕੁਝ ਇੱਕ ਮੇਰੇ ਕੋਲ ਕੁਐਸਚਨ ਵੀ ਪੁੱਛੇ ਗਏ ਸੀਗੇ, ਸੋ ਇਸ ਮਾਮਲੇ ਦੇ ਵਿੱਚ ਫਿਰ ਮੈਂ ਤਾਂ ਕਿਸੇ ਵੀ ਪੱਖੋਂ ਨਾ ਕਰ ਦਿੱਤੀ ਹੈ, ਕਿਉਂਕਿ ਇਹ ਤਾਂ ਜਿਹੜੇ ਹੁਣ ਸ਼ੋਅ ਕਰਵਾਉਂਦੇ ਉਹਨਾਂ ਨੂੰ ਹੁੰਦਾ ਨਾ ਕਿ ਕਈ ਕਹਿੰਦੇ ਕਿ ਲੇਡੀਜ਼ ਦੀ ਜਿਹੜੀ ਹੁੰਦੀ ਹੈ ਨਾ, ਉਹਨਾਂ ਦੇ ਇਨਵੋਲਵਮੈਂਟ ਦੇ ਨਾਲ ਲੇਡੀਜ਼ ਸ਼ੋਅ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਬਹੁਤ ਆ ਜਾਂਦੀਆਂ ਆ, ਜਿੱਥੇ ਜੈਂਟਸ ਹੁੰਦੇ ਤੇ ਲੇਡੀਜ਼ ਇਤਰਾਜ਼ ਕਰਦੀਆਂ ਆ।
ਜੀ ਜੀ। ਜੀ ਜੀ ਆਈ ਥਿੰਕ ਬੰਦਿਆਂ ਦੀ ਲੋੜ ਹੈਗੀ ਆ, ਸਾਰੇ ਪਾਸੇ ਲੋੜ ਹੈਗੀ ਆ, ਪਰ ਤੁਸੀਂ, I think it depends on the team, ਤੁਹਾਡੀ ਟੀਮ ਕਿਹੜੀ ਆ, ਹਨਾ?
ਜੀ, ਨਹੀਂ ਹੁੰਦੀ ਆ, ਹਾਂ, ਯੈਸ, ਬਿਲਕੁਲ ਬਿਲਕੁਲ ਜੀ।
ਹੁਣ ਤੁਹਾਡੇ ਸਾਰੇ ਸਾਹਮਣੇ ਬੈਠੇ ਆ ਅਸੀਂ, ਤੇ ਜਿਹੜੇ ਆਰਗੇਨਾਈਜ਼ਰਸ ਆ, ਸਾਰੇ ਸਾਡੇ ਫੈਮਿਲੀ ਮੈਂਬਰਸ ਆ ਉਹ, ਹਨਾ?
Mm.
ਹਾਂਜੀ, and it's a collaborative approach,
ਜੀ
ਬਿਲਕੁਲ
like ਜੇ ਬੰਦਾ ਕਵੇ ਇਕੱਲਾ ਕੋਈ ਨਹੀਂ ਕਰ ਸਕਦਾ, ਇੱਕ ਇਕੱਲਾ ਦੋ ਗਿਆਰਾਂ।
ਜੀ
ਤੇ ਹੁਣ ਜੇ ਆਪਾਂ ਉਹਨਾਂ ਨੂੰ ਐਜ਼ ਅ ਫੈਮਿਲੀ ਲੈ ਕੇ ਚੱਲਦੇ ਆ ਤੇ ਸਾਡੀ ਬੈਕ ਤੇ ਹੀ ਸਹੀ, ਉਹ ਸਾਡੇ ਲਈ ਕੁਝ ਕਰ ਰਹੇ ਆ ਤੇ ਪੋਜ਼ਿਟਿਵ ਵੇ ਚ ਕਰ ਰਹੇ ਆ, ਤੇ ਫਿਰ ਉਹ ਨਹੀਂ ਹੈ ਏਦਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਜੇ ਆਪਾਂ ਨੈਗੇਟਿਵਿਟੀ ਦੇਖੀਏ, ਉਹ ਭਾਵੇਂ ਲੇਡੀਜ਼ ਚ ਹੋਵੇ, ਸੋ
ਜੀ
ਹਾਂ, ਉਹ ਸਾਰੇ ਪਾਸੇ ਹੁੰਦੀ ਹੈ।
ਉਹ ਦੋਵੇਂ ਪਾਸੇ ਚੱਲ ਜਾਂਦੇ। If you are just looking ਤੇ ਪੋਜ਼ਿਟਿਵ ਪੱਖ ਤੋਂ ਉਹਦੇ ਤੁਸੀਂ ਉਹ ਹਾਂ ਪੱਖੀ ਤੋਂ ਦੇਖੋਗੇ, ਤੁਹਾਨੂੰ ਸਪੋਰਟ ਕਰਨਾ ਤੁਹਾਨੂੰ।
ਬਿਲਕੁਲ ਜੀ,
ਹੁਣ ਜੇ ਤੁਸੀਂ ਕਹੀਏ ਤਾਂ ਹੁਣ ਫੋਟੋਗ੍ਰਾਫਰ ਹੈਗੇ ਆ, ਫੋਟੋਆਂ ਖਿੱਚ ਕੇ ਸਾਡੀ ਉਹ ਕਰ ਰਹੇ ਆ, ਤੇ ਕੁੜੀਆਂ ਉਹਨਾਂ ਨੂੰ ਕਿੱਥੇ ਉਹ ਕਹੂਗੀਆਂ ਨਾ?
ਉਹੀ ਕਰ ਰਹੇ ਆ। ਬਿਲਕੁਲ ਬਿਲਕੁਲ ਬਿਲਕੁਲ।
ਤੇ ਐਦਾਂ ਹੀ ਆ, ਹੁਣ ਸਾਨੂੰ ਬੈਕਬੋਨ ਜਿਹੜੀ ਹੈਗੀ ਆ, ਕਮੇਟੀ ਹੁੰਦੀ ਆ, ਆਰਗੇਨਾਈਜ਼ ਕਰਦੇ ਆ ਇਹਨਾਂ ਚੀਜ਼ਾਂ ਨੂੰ।
ਹਮ
ਕੁਝ ਚੀਜ਼ਾਂ ਅਸੀਂ ਫਨ ਪੱਖ ਤੋਂ ਜਾਂਦੇ ਆ, ਪਰ ਜਿਹੜਾ ਆਰਗੇਨਾਈਜ਼ ਆਰਗੇਨਾਈਜ਼ ਪੱਖ ਹੈਗਾ ਆ ਤੇ ਉਹ ਦੇਖਦੇ ਆ, ਤੇ ਫਿਰ ਸਾਨੂੰ ਵੀ ਉਸ ਚੀਜ਼ ਨੂੰ ਅਸਰਟਿਵ ਵੇ ਚ, ਪੋਜ਼ਿਟਿਵ ਵੇ ਚ ਉਹਨੂੰ ਕਰਨੀ ਚਾਹੀਦੀ ਆ।
ਜੀ। ਹਮ ਬਿਲਕੁਲ, ਕਿਉਂਕਿ ਰਾਤ ਦੇ ਸਮੇਂ ਸ਼ੋਜ਼ ਹੁੰਦੇ ਆ ਤੇ ਉੱਥੇ
ਯਾ
ਐਗਜ਼ੈਕਟਲੀ, ਬਿਲਕੁਲ ਜੀ, ਬਿਲਕੁਲ ਬਿਲਕੁਲ,
ਜ਼ਰੂਰਤ ਜ਼ਰੂਰ ਪੈਂਦੀ ਹੈ, ਉਹ ਸਭ ਨੂੰ ਪਤਾ ਹੈ, ਬਿਲਕੁਲ।
ਜੀ।
ਹੰਡਰਡ ਪਰਸੈਂਟ।
ਪਰ ਹਾਂ ਜੀ, ਅੱਛਾ, that's good, wonderful.
ਬਾਕੀ ਗਾਚਾ ਜੀ, ਕਹਿਣਾ ਮੈਂ ਚਾਹੁੰਦੀ ਹਾਂ ਕਿ ਸਟੇਜ ਮੇਰੇ ਕੋਲ ਆ।
ਤੁਸੀਂ ਸਟੇਜ ਰੱਖ ਲਿਓ, ਫਲੋਰ ਸਾਨੂੰ ਦੇ ਦਿਓ ਬਸ, ਉਹਦੇ ਤੇ ਨਾ ਕਬਜ਼ਾ ਮਾਰਿਓ, ਸਾਨੂੰ ਫਲੋਰ ਚਾਹੀਦਾ ਆ।
ਹਾਂ, ਬਸ
ਤੁਸੀਂ ਸਾਰੇ ਜਿਹੜੇ ਬਹੁਤ ਸੇਫ ਆ।
ਬਿਲਕੁਲ ਜੀ, ਲਵਲੀ।
ਹਾਂਜੀ, ਨਹੀਂ ਕਹਿੰਦੇ ਸਟੇਜ ਤੁਹਾਡੀ ਤੇ ਫਲੋਰ ਸਾਡਾ, ਹੈ ਨਾ?
ਹਾਂ, ਬਸ ਸਟੇਜ ਤੇ ਤੁਸੀਂ ਚੜ ਜਿਓ, ਫਲੋਰ ਦੇ ਉੱਤੇ।
ਤੇ ਧਮਾਲਾਂ ਅੱਡੀ ਮਾਰ ਕੇ ਫਲੋਰ ਤੇ ਹੀ ਪੈਣੀਆਂ ਆ।
ਜੀ, ਬਸ ਬਸ, ਤੁਹਾਨੂੰ ਨਚਾਉਣਾ ਮੇਰਾ ਫਰਜ਼ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ ਜੀ, ਕਿਉਂਕਿ ਫਲੋਰ ਦੇ ਉੱਤੇ ਮੈਨੂੰ ਲੱਗਦਾ ਕਿ ਸੱਦਾ ਦੇਣ ਦੀ ਕਿਸੇ ਨੂੰ ਜ਼ਰੂਰਤ ਹੀ ਨਹੀਂ ਪੈਣੀ,
ਹਾਂਜੀ,
ਨਾ
ਤੋ ਮਾਹੌਲ ਹੀ ਇਦਾਂ ਦਾ ਹੁੰਦਾ ਹੈ ਕਿ ਜਿਹੜਾ ਨਾ ਵੀ ਨੱਚੇ ਤੇ ਉਹਦਾ ਵੀ ਨੱਚਣ ਨੂੰ ਦਿਲ ਕਰਦਾ ਹੈ, ਠੀਕ ਹੈ।
ਜੀ,
ਨਹੀਂ ਉਹ ਤੇ ਕਹਿ ਦਿੰਦੇ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਤੇ ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਨੱਚ ਗਿੱਧੇ ਵਿੱਚ ਤੂੰ।
ਹਮ ਸੋ ਇੱਕ ਬੋਲੀ ਆਪਾਂ ਪਾਉਂਦੇ ਆ
ਹਾਂਜੀ,
ਜੀ,
ਤੇ ਇਹ ਉਹਨਾਂ ਛੜਿਆਂ ਵਾਸਤੇ ਆ ਥੋੜੇ ਜਿਹੇ, ਠੀਕ ਹੈ ਨਾ?
ਠੀਕ ਆ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਫੜ ਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ।
ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ, ਝਿੜਕਾਂਗੇ ਝਿੜਕਾਂਗੇ।
ਵਾਹ ਜੀ ਵਾਹ, ਸੋ ਬਹੁਤ ਵਧੀਆ ਰੌਣਕਾਂ ਲਾਤੀਆਂ ਤੁਸੀਂ ਆ ਕੇ। ਔਰ ਆਖਿਰ ਤੇ ਕੋਈ ਮੈਸੇਜ ਦੇਣਾ ਚਾਹੋ, ਜਿੰਨੇ ਵੀ ਇਸ ਵਕਤ ਸਾਡੇ ਲੇਡੀਜ਼ ਖਾਸ ਕਰਕੇ ਦੇਖ ਰਹੇ ਹੈ ਔਰ ਜਿਹੜੇ ਜੈਂਟਸ ਵੀ ਦੇਖ ਰਹੇ ਹੈ ਨਾ, ਤੋ ਉਹਨਾਂ ਨੂੰ ਵੀ ਹੋਏਗਾ ਕਿ ਅੱਛਾ ਚਲੋ ਟਿਕਟ ਮੈਂ ਲੈ ਲਾਂਗੀ, ਤੇ ਅਸੀਂ ਗਿਵਵੇ ਵੀ ਟਿਕਟਾਂ ਕਰਨੀਆਂ, ਤੋ ਉਸ ਵਾਸਤੇ ਇਹਨਾਂ ਦੀ ਟੀਮ ਨੇ ਕਿਹਾ ਹੈ ਕਿ ਤੁਸੀਂ ਪ੍ਰੋਗਰਾਮ ਦੇ ਵਿੱਚ, ਆਪਣੇ ਪ੍ਰੋਗਰਾਮ ਦੇ ਵਿੱਚ ਜ਼ਰੂਰ, ਰੇਡੀਓ ਸਪਾਈਸ ਦੇ ਬਾਕੀ ਪ੍ਰੋਗਰਾਮ ਦੇ ਵਿੱਚ ਜ਼ਰੂਰ ਗਿਵਵੇ ਟਿਕਟਾਂ ਕਰਨੀਆਂ, ਤੇ ਆਪਾਂ ਕਰਾਂਗੇ ਵੀ।
ਜੀ
ਤੇ ਜਿੱਤਣ ਵਾਸਤੇ ਤੁਸੀਂ ਰੈਡੀ ਰਹੀਓ ਔਰ ਕੁਐਸਚਨ ਜਿਹੜਾ ਅਸੀਂ ਪੁੱਛਾਂਗੇ ਉਹਦਾ ਤੁਸੀਂ ਆਨਸਰ ਦੇਣਾ ਹੈ, ਠੀਕ ਹੈ ਨਾ? ਉਹ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਟਿਕਟਾਂ ਗਿਵਵੇ ਕਰਨੀਆਂ। ਤੇ ਕੋਈ ਮੈਸੇਜ ਦੇਣਾ ਚਾਹੋ ਸਾਡੇ ਸੁਣਨ ਵਾਲਿਆਂ ਨੂੰ ਤੇ ਦੇਖਣ ਵਾਲਿਆਂ ਨੂੰ ਕੋਈ?
ਜੀ, I think ਸਾ ਤੁਸੀਂ ਅੰਮ੍ਰਿਤ ਜੀ, ਯਾ
Yeah.
ਬਿਲਕੁਲ ਜੀ, ਅਮਿਤ ਜੀ,
Just ਸਾਰਿਆਂ ਨੂੰ ਬਸ um, ਟਿਕਟਾਂ ਆਪਣੀਆਂ ਲੈ ਲਓ ਜਲਦੀ ਜਲਦੀ, seventy percent are sold out, so ਜੋ ਹੁਣ ਬਚਦਾ ਆ, ਪਲੀਜ਼ ਲੈ ਲਓ।
ਬਿਲਕੁਲ। ਯਾ ਹਮ
We do have tickets um, at some places, so D H Supermarkets, Papatoetoe and Manurewa and Enchanting Punjabi Collections.
hmm Okay,
Preeti ਕੋ ਵੀ ਟਿਕਟਸ ਹੈਗੀਆਂ ਆ, ਸੋ ਜੇ ਕਿਸੇ ਨੇ ਸੂਟ ਸਾਟ ਨਹੀਂ ਲਿਆ ਹੈਗਾ ਤਾਂ ਸੂਟ ਲੈਣਾ ਹੈ, ਲੋਕ ਸੂਟ ਵੀ ਲੈ ਸਕਦੇ ਆ
ਰਾਈਟ, ਸੂਟ ਵੀ ਲੈ ਸਕਦੇ।
ਟਿਕਟ ਲੈਣ ਗਏ ਗਏ ਸੂਟ
ਤੇ ਟਿਕਟ ਇੱਥੇ।
ਟਿਕਟ।
ਦੇ ਕੇ ਆਏ, ਸਟਾਕ ਆਇਆ ਤੇ
ਵੀ ਲੈ ਲਿਓ, ਇੱਕ ਜਗ੍ਹਾ ਤੇ ਜਾ ਕੇ ਸਾਰਾ ਕੁਝ ਮਿਲ ਜਾਣਾ ਤੁਹਾਨੂੰ।
ਹਾਂ, ਤੇ ਟਿਕਟ ਵੀ ਲੈ ਲਓ।
ਹਾਂਜੀ।
Able Beauty, so Kelly in Flatbush, ਉਹਦੇ ਕੋਲ ਵੀ ਟਿਕਟਸ ਹੈਗੀਆਂ ਆ।
hmm ਹਮ
ਸੋ ਹਾਂ, ਸੋ ਟਿਕਟਸ
ਆ ਬਿਊਟੀ ਵੀ ਕਰਵਾਓ ਫਿਰ ਤੇ ਉਹਦੇ ਕੋਲ ਜਾਓ, ਹੈ ਨਾ? ਹਾਂਜੀ
ਬਿਲਕੁਲ ਵੀ ਚਿਹਰੇ ਵਗੈਰਾ ਤਾਂ ਚਮਕਣੇ ਚਾਹੀਦੇ ਆ ਨਾ।
ਡਿਸਟ੍ਰੀਬਿਊਟ ਕੀਤੀਆਂ।
ਹਾਂਜੀ।
ਸੋ
But ਸਾਡੇ ਵੱਲੋਂ ਵਾਰਮਲੀ ਸਾਰਿਆਂ ਨੂੰ welcome ਆ ਐਂਡ ਬੇਸਿਕਲੀ ਤੁਸੀਂ ਆਓ and have a good night.
ਹਮ
Um ਪਿੰਡ ਦੇ ਗੇੜੇ ਤੇ ਹੈਗੀ ਆ ਰੁਪਿੰਦਰ ਹਾਂਡਾ, ਸੋ ਆਕਲੈਂਡ ਆਕਲੈਂਡ ਪਹੁੰਚੂਗੀ
ਬਿਲਕੁਲ ਬਿਲਕੁਲ ਅ, ਪਿੰਡ ਦੇ ਗੇੜੇ ਆ।
ਘਰ ਵਾਲਿਆਂ ਨਾਲ ਨਿਭਾ ਕੇ ਤੇ ਜੀਨਾਂ ਲਾਹ ਕੇ ਤੇ ਸੂਟ ਪਾ ਕੇ ਤੇ ਆਜੋ,
ਤਾਂ। ਹਾਂਜੀ, ਬਿਲਕੁਲ।
ਬਸ ਬਸ
ਹੈ ਨਾ ਜੀ,
It is
ਜੇ ਬਿਲਕੁਲ, ਜੇ ਕਿਸੇ ਨੇ ਤੁਹਾਨੂੰ ਫੋਨ ਤੇ ਤੰਗ ਕਰਨਾ ਹੋਵੇ ਤੇ ਕਿਹੜੇ ਨੰਬਰ ਤੇ ਕਿਹਨੂੰ ਤੰਗ ਕਰ ਸਕਦੇ ਆ ਟਿਕਟਾਂ ਵਾਸਤੇ
ਐਕਟਿਵਾ ਤੇ ਗੇੜੇ ਲਾਉਣ ਲਈ। ਹਾਂਜੀ,
ਅਸੀਂ ਤਾਂ
ਲਵਲੀ ਨੂੰ।
ਜਾਣਕਾਰੀ ਵਾਸਤੇ?
ਸਟੇਜ ਵਾਲੇ ਬੰਦਿਆਂ ਨੂੰ ਫੜਿਓ, ਫਲੋਰ ਵਾਲਿਆਂ ਨੂੰ ਨਾ ਫੜਿਓ, ਸਟੇਜ ਵਾਲੇ ਬੰਦਿਆਂ ਨੂੰ ਫੜਿਓ।
ਅਮ, ਹਾਂ, ਸਟੇਜ ਸਟੇਜ ਵਾਲੇ ਦੀ ਬਣਦੀ ਹੈ।
ਹਾਂਜੀ, ਸਟੇਜ ਵਾਲੇ
ਹਾਂ, ਸਟੇਜ ਵਾਲੇ ਨੂੰ ਜਿੱਥੇ ਦੇਖੋ ਉੱਥੇ ਫੜ ਲਓ, ਲਿਆ ਭੈਣ ਟਿਕਟ।
ਉੱਤੇ ਫੜ ਲਓ।
ਮੈਂ ਮੈਂ ਤਾਂ ਕਹਿੰਦੀ because ਆਖਰੀ ਮੋਮੈਂਟ ਤੇ ਮੈਨੂੰ ਬਹੁਤ ਕਾਲ ਆਉਣ ਲੱਗ ਪੈਂਦੀਆਂ ਆ ਸਾਰਿਆਂ ਦੀਆਂ,
ਬਿਲਕੁਲ ਬਿਲਕੁਲ
ਹਮ
ਹਨਾ, ਐਂਡ ਉਧਰ ਨੂੰ ਵੀ ਰਨਿੰਗ ਅਰਾਊਂਡ ਅਸੀਂ ਸਾਰੇ ਜਣੇ, ਹਨਾ,
ਯਾ
ਬਿਲਕੁਲ।
ਤੇ ਆਪਣੀਆਂ
ਹਾਂਜੀ, ਫਿਰ ਤੁਸੀਂ ਆਪਣਾ ਬਚਾਅ ਆਪ ਕਰੋ।
ਤਾਂ ਹੀ ਮੈਂ ਕਹਿੰਦੀ ਯਾ ਜੀ।
ਤੇ ਗੁੱਸਾ ਨਾ ਕਰਿਓ ਹਨਾ ਜੇ ਨਹੀਂ ਤੁਹਾਨੂੰ ਟਿਕਟ ਮਿਲੀ, but
ਤੁਸੀਂ ਛੱਡੋ, ਤੁਹਾਨੂੰ ਤਾਂ ਕਰਨਗੇ ਕਰਨਗੇ। ਇੱਥੇ ਰੇਡੀਓ ਸਪਾਈਸ ਤੇ ਕਾਲ ਆਉਣੀ ਸ਼ੁਰੂ ਕਰ, ਗਰਚਾ ਜੀ ਪੁੱਛ ਕੇ ਦੇਖਿਓ ਟਿਕਟਾਂ ਹੈਗੀਆਂ। ਮੈਂ ਕਿਹਾ ਨਹੀਂ, ਗਰਚਾ ਨੇ ਜੇਬ 'ਚ ਪਾਈਆਂ ਟਿਕਟਾਂ, ਹੁਣੇ ਕੱਢ ਕੇ ਦਿੰਦੀ ਆ।
ਨਹੀਂ, so just lastly, I think it is the ਇਹ ਸਭ ਤੋਂ ਵੱਡੀ ਲੇਡੀਜ਼ ਨਾਈਟ ਜਿਹੜੀ ਆ, uh, usually uh, Goat Live and Desi D N B ਨੇ ਪਿਛਲੀ ਵਾਰੀ ਵੀ ਕਰਾਈ ਸੀਗੀ, was the the biggest ladies night, ਹਨਾ, ਮਿਸ ਪੂਜਾ, ਐਂਡ ਇਸ ਵਾਰੀ ਸਟੈਂਡਰਡ ਥੋੜਾ ਹੋਰ ਉੱਤੇ ਜਾਊਗਾ ਸਾਡਾ ਐਂਡ ਰੈਡੀ ਹੋ ਜਾਓ uh, for the biggest ladies night in Auckland of the year.
ਯਾ ਬਿਲਕੁਲ, yes ਜੀ, biggest one ਔਰ ਹਾਂ ਬਿਲਕੁਲ। Ladies. Wow, that's wonderful ਔਰ ਗੁੱਡ ਇਨਫੋਰਮੇਸ਼ਨ। ਤਾਂ ਤੇ ਸਾਡੇ ਲਿਸਨਰਸ ਜਿਹੜੇ ਆ ਨਾ ਇਸ ਵਕਤ ਅ, ਜੋ ਦੇਖ ਵੀ ਰਹੇ, ਸੁਣ ਰਹੇ ਆ, ਸੋ ਕਾਫੀ ਕਮੈਂਟਸ ਕਹਿੰਦੇ ਕਿ ਆਕਲੈਂਡ ਵਾਲੇ, ਆਕਲੈਂਡ ਵਾਲੇ ਨਹੀਂ ਆ ਵਾਲੇ, ਆਕਲੈਂਡ ਵਾਲੀਆਂ ਹੋ ਗਈਆਂ। <laughs> ਸੋ ਦੂਸਰੇ ਪਾਸੇ ਅਮ, ਸੁਖਦੀਪ ਸਿੰਘ ਜੀ, ਅ, ਸੁਖਦੀਪ ਕੌਰ ਅ, ਸਿੰਘ ਹੈ ਔਰ ਇਹਨਾਂ ਨੇ ਕਿਹਾ ਕਿ ਅਮ, ਇਹਨਾਂ ਨੇ ਜੋ ਮੈਸੇਜ ਹੈ, so can we please hear from Amrit regarding any sport prizes, spotted
oh yes, yes, there is,
Ah,
spotted prizes?
yes.
yes,
ਹਾਂ ਹਾਂ
So
yes.
yes
Sukhdeep is a really uh, um, attentive listener. There are, um, yes, there are spot prizes. So Beauty Station Takanini, um, ਉਹਨੇ ਇੱਕ uh, hamper giveaway ਕਰਨਾ ਆ on the night.
ਜੀ।
So after the performances that will be given away.
hmm Yeah.
So ਬੀਬੀਆਂ ਨੂੰ, ladies, um, ਸਾਰਿਆਂ ਨੂੰ ਜਦੋਂ ਤੁਸੀਂ ਐਂਟਰ ਕਰਨਾ, do find their stall. ਉਹਨਾਂ ਦਾ ਸਟਾਲ ਲੱਭ ਕੇ ਆਪਣਾ ਆਪਣੀ ਡਿਟੇਲਸ ਉਹਨਾਂ ਨੂੰ ਦੇ ਕੇ um, they will then put your name in the draw and then ਉਹ draw ਫਿਰ ਉਹ ਆਪੇ um, ਕਰੋਗੇ।
ਹਮ ਹਮ Oh, okay.
They'll get in touch with you, Livleen.
ਜੀ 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 ਜੀ
ਬਿਲਕੁਲ ਜੀ।
ਹਾਂ, ਤਾਂ ਫਿਰ ਉਹਨੇ um, on the stage, ਹਾਂਜੀ, yeah.
On the stage ਆਪਾਂ ਕਰ ਦਾਂਗੇ, ਹਨਾ?
On the stage, ਹਾਂ, draw, yeah.
ਹਾਂਜੀ, yeah,
So it's a hamper from the Beauty Station.
Oh,
So Beauty Station is in um, Takanini.
okay, ਠੀਕ ਹੈ, ਚਲੋ ਬਹੁਤ ਵਧੀਆ।
ਜੀ ਜੀ।
ਸੋ ਕਾਫੀ ਅ, ਵਧੀਆ ਇਨਫੋਰਮੇਸ਼ਨ ਸਾਡੇ ਲਿਸਨਰਸ ਨੂੰ ਮਿਲ ਗਈ ਹੈ। ਤੋ ਜਾਂਦੇ ਜਾਂਦੇ ਅਸੀਂ ਇਹੀ ਕਹਾਂਗੇ ਕਿ ਸਤਾਈ ਜੂਨ ਨੂੰ ਡਿਊ ਡ੍ਰੌਪ ਸੈਂਟਰ ਹੈ, ਡੇਟ ਫਿਕਸ ਕਰ ਲਓ, ਕਨਫਿਊਜ਼ਨ ਨਾ ਹੋਵੇ ਕਿਸੇ ਨੂੰ ਵੀ। ਤੋ ਆਪਣੀਆਂ ਟਿਕਟਸ ਫਟਾਫਟ ਲੈ ਲਓ, ਕਿਉਂਕਿ ਜਿਸ ਤਰ੍ਹਾਂ ਲਵਲੀ ਨੇ ਕਿਹਾ ਹੈ ਕਿ ਉਹਨਾਂ ਦਾ ਜੋ ਸ਼ੋਅ ਦੀਆਂ ਟਿਕਟਸ ਜਿਹੜੀਆਂ ਕਾਫੀ ਹੱਦ ਤੱਕ ਸੋਲਡ ਆਊਟ ਹੋ ਚੁੱਕੀਆਂ, ਠੀਕ ਹੈ। ਤੋ ਤੁਸੀਂ ਕਿਤੇ ਪਿੱਛੇ ਨਾ ਰਹਿ ਜਾਈਓ, ਨਹਾਤੇ ਧੋਤੇ ਨਾ ਰਹਿ ਜਾਈਓ, ਪੂਛ ਤੇ ਮੱਖੀ ਨਾ ਬਹਿ ਜਾਵੇ, ਤੇ ਇਸ ਕਰਕੇ ਪਹੁੰਚਣਾ ਆਪਣੀਆਂ ਟਿਕਟਾਂ ਲੈ ਲੈ ਕੇ ਫਟਾਫਟ। ਤੋ ਜਿਹੜੀਆਂ ਮੇਰੀਆਂ ਵਿਚਾਰੀਆਂ ਛੋਟੀਆਂ ਭੈਣਾਂ ਸੋ ਪਿੱਛੇ ਬੈਠੀਆਂ ਹੋਈਆਂ ਨੇ ਸਾਡੀਆਂ ਬੱਚੀਆਂ, ਸੋ ਉਹਨਾਂ ਨੇ ਤਾਂ ਛੋਟੀ ਜੀ ਸੋਹਣੀ ਜੀ ਸਮਾਈਲ ਕੱਢ ਕੇ ਦਿਖਾ ਦਿੱਤੀ ਹੈ, ਚਲੋ ਕੋਈ ਗੱਲ ਨਹੀਂ। ਤੋ ਬਾਕੀ ਇਹ ਤੁਹਾਨੂੰ ਸਾਰੀ ਸਾਰੀ ਟੀਮ ਨਾਲ ਉੱਥੇ ਸ਼ੋਅ ਦੇ ਵਿੱਚ ਮਿਲੇਗੀ, ਤੇ ਆਪਣਾ ਟਿਕਟ ਲੈ ਲਓ। ਸੂਟ ਰੈਡੀ ਕਹਿਣ ਦੀ ਲੋੜ ਹੀ ਨਹੀਂ ਹੈ, ਦੇਖੋ ਹੁਣ ਤਾਂ ਨਵੇਂ ਨਵੇਂ ਸੂਟ ਲੱਭਣੇ ਹੁਣੇ ਸ਼ੁਰੂ ਕਰ ਦੇਣੇ ਆ। ਉਹ ਵੈਸੇ ਤਾਂ ਪਤਾ ਹੀ ਹੈ ਸਾਰਿਆਂ ਨੂੰ ਕਿ ਲੇਡੀਜ਼ ਨਾਈਟ ਜਿਹੜੀ ਹੈ ਰੁਪਿੰਦਰ ਹਾਂਡਾ ਲਾਈਵ ਕਨਸਰਟ ਹੋਣ ਜਾ ਰਿਹਾ ਹੈ। ਤੋ ਫਿਰ ਵੀ ਜਿਹੜੇ ਹੁਣ ਇਸ ਪ੍ਰੋਗਰਾਮ ਨੂੰ ਦੇਖ ਕੇ, ਇਸ ਲਾਈਵ ਨੂੰ ਦੇਖ ਕੇ ਮੈਨੂੰ ਲੱਗਦਾ ਕਿ ਸਾਰਿਆਂ ਦੀ ਤਿਆਰੀਆਂ, ਅੱਛਾ ਮੇਰਾ ਤਾਂ ਸੂਟ ਮੇਰਾ ਤਾਂ ਸੂਟ ਪੁਰਾਣਾ ਹੋ ਗਿਆ ਆ, ਸਾਰਿਆਂ ਨੂੰ ਟੈਨਸ਼ਨ ਪੈ ਹੀ ਜਾਂਦੀ ਹੈ ਸੂਟਾਂ ਦੇ, ਬਸ ਉੱਥੋਂ ਲੈ ਸਕਦੇ ਆ।
ਨਹੀਂ, ਸੂਟਾਂ ਦਾ ਦੱਸਿਆ ਨਾ ਉਹਨਾਂ ਨੇ, ਉਹ ਕਹਿੰਦੇ ਟਿਕਟ ਲੈਣ ਜਾਣਾ ਐਨਚੈਂਟਿੰਗ ਦੇ ਤੇ ਸੂਟ ਨਵਾਂ ਸਟਾਕ ਆਇਆ ਹੋਇਆ ਉਹਨਾਂ ਦਾ, ਅਜੇ ਕੱਲ ਪਰਸੋਂ ਹੀ ਦੇਖਦੇ ਸੀ ਆਪਾਂ, ਜਾ ਕੇ ਫਿਰ ਪਹਿਲਾਂ ਹੀ ਕਰ ਲੈਂਦੇ ਆ ਨਾ ਆਪਣੇ ਕਲਰ ਸਿਲੈਕਟ।
ਬਿਲਕੁਲ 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 ਕਲਰ ਸਿਲੈਕਟ।
ਹਾਂਜੀ,
ਔਰ ਵੈਸੇ ਮੈਨੂੰ ਲੱਗਦਾ ਕਿ ਨਾਪ ਨੂਪ ਦੀ ਵੀ ਕੋਈ ਇਦਾਂ ਦੀ ਹੈ ਨਹੀਂ ਹੈ, ਤੁਹਾਨੂੰ ਤੁਹਾਡੀ ਫਿਟ ਦੇ ਅਕੋਰਡਿੰਗ ਜ਼ਰੂਰ ਸੂਟ ਰੈਡੀ ਕਰਕੇ ਦੇਣਗੇ ਤੇ ਤੁਸੀਂ ਇੱਥੇ ਪਹੁੰਚ ਜਾਣਾ।
ਨਾ ਜੀ ਨਾ।
ਸੋ thank you so much ladies ਔਰ ਅੱਜ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ। ਤੁਸੀਂ ਕਾਫੀ ਵਧੀਆ ਸਾਂਝ ਪਾਈ, ਇਨਫੋਰਮੇਸ਼ਨ ਸਾਂਝੀ ਕੀਤੀ ਰੁਪਿੰਦਰ ਹਾਂਡਾ ਦੇ ਲਾਈਵ ਕਨਸਰਟ ਦੀ। ਤੋ ਮੇਰੇ ਵੱਲੋਂ thank you ਜੀ, ਧੰਨਵਾਦ ਬਹੁਤ ਬਹੁਤ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਵਾਸਤੇ।
ਸਤਿ ਸ਼੍ਰੀ ਅਕਾਲ।
Thank you to Radio
Thank you.
ਸਤਿ ਸ਼੍ਰੀ Akal.
Thank you.
Spice for having us.
Thank you ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ, thank you so much.
ਸੋ ਇਹ ਅੱਜ ਦਾ ਪ੍ਰੋਗਰਾਮ ਜਿਸ ਦੇ ਵਿੱਚ ਲਾਈਵ ਕਨਸਰਟ, ਔਰ ਲਾਈਵ ਕਨਸਰਟ ਤੁਹਾਨੂੰ ਪਤਾ ਹੀ ਹੈ ਰੁਪਿੰਦਰ ਹਾਂਡਾ ਦਾ, ਤਾਂ ਜ਼ਰੂਰ ਤੁਸੀਂ ਆਪਣੀ ਟਿਕਟ ਫਟਾਫਟ ਲੈ ਲਓ। ਗਿਵਵੇ ਜਿਹੜੀਆਂ ਟਿਕਟ ਕਰਨੀਆਂ ਔਰ ਆਉਣ ਵਾਲੇ ਪ੍ਰੋਗਰਾਮ ਨੈਕਸਟ ਵੀਕ ਅਸੀਂ ਤੁਹਾਨੂੰ ਇਨਫੋਰਮੇਸ਼ਨ ਜ਼ਰੂਰ ਦਵਾਂਗੇ। Keep listening Radio Spice eighty-eight F M.